ਕੋਈ ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਿੱਟੂ,
ਹਾਂਜੀ ਹਾਂਜੀ ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ।
ਅੱਛਾ, ਅੱਜ ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਭੰਗੜੇ ਪਾ ਕੇ।
ਇੱਥੇ ਆ ਕੇ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਸਭ ਦਾ ਵੀ ਆਇਆ ਹੈ। ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ।
ਹੂੰ।
ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ, ਹਾਂਜੀ।
ਕਦੋਂ ਵਾਪਸੀ?
ਵਾਪਸੀ ਅਹ, ਜ਼ਿਆਦਾਤਰ ਮਤਲਬ ਮੋਸਟਲੀ ਕੱਲ ਦੀ ਹੈ ਕਹਿ ਰਹੇ।
ਕੱਲ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ ਇੰਡੀਆ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ।
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ। ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਪੋਡੀਅਮ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਸਾ- ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਕੋਈ ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਿੱਟੂ,
ਹਾਂਜੀ ਹਾਂਜੀ ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ।
ਅੱਛਾ, ਅੱਜ ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਹਾਂਜੀ?
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਸਭ ਦਾ ਵੀ ਆਇਆ ਹੈ। ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ, ਹਾਂਜੀ।
ਹੂੰ ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ ਦੀ ਹੈ ਕਹਿ ਰਹੇ।
ਕੱਲ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ ਇੰਡੀਆ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ।
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ। ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਗੋਲਡ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ।
ਅੱਛਾ, ਅੱਜ ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਹਾਂਜੀ?
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਭੰਗੜੇ ਪਾ ਕੇ।
ਕੇਕ ਕਟਿੰਗ ਵਗੈਰਾ ਹੋਈ, ਸਾਰਾ ਕੁਝ।
ਹੂੰ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ।
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ੍ਹ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ੍ਹ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ੍ਹ ਇੰਡੀਆ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਫੋਰਟੀਨ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ ਤੇ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ ਅੱਜ
ਆਉਣ ਦਾ ਕਦੋਂ ਪੁੱਛੋ।
ਹੋ ਗਿਆ ਬ੍ਰੇਕਫਾਸਟ।
ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਆਹੋ, ਵਧੀਆ।
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਕੈਮਰੇ ਕਰ ਥੋੜੇ।
ਭੰਗੜੇ
ਤੇ ਬਾਅਦ
ਭੰਗੜੇ ਪਾਏ।
ਪਾ ਕੇ।
'ਚ ਇੱਥੇ ਆ ਕੇ ਵੀ ਕੇਕ ਕਟਿੰਗ ਵਗੈਰਾ ਹੋਈ, ਸਾਰਾ ਕੁਝ।
ਹੂੰ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ।
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ੍ਹ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ੍ਹ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ੍ਹ ਇੰਡੀਆ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰ ਰਹੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ। ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਗੋਲਡ ਫਿਨਿਸ਼ ਕੀਤਾ ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਕੋਈ ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ ਤੇ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ, ਅੱਜ
ਆਉਣ ਦਾ ਕਿਸੇ ਪੁੱਛੋ।
ਹੋ ਗਿਆ ਬ੍ਰੇਕਫਾਸਟ।
ਅੱਛਾ, ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈ ਹੈ ਕੱਲ?
ਆਹੋ,
ਹਾਂਜੀ,
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਕੈਮਰੇ ਕਰ ਦੋ ਥੋੜੇ।
ਭੰਗੜੇ
ਭੰਗੜੇ ਪਾਏ।
ਬਾਅਦ 'ਚ ਇੱਥੇ ਆ ਕੇ ਵੀ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪਾ ਕੇ।
ਹੂੰ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ।
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ੍ਹ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ੍ਹ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ੍ਹ ਇੰਡੀਆ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ।
ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਪੋਡਰੀਅਮ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ ਤੇ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ ਅੱਜ
ਆਉਣ ਦਾ ਕਦੋਂ ਪੁੱਛੋ।
ਹੋ ਗਿਆ ਬ੍ਰੇਕਫਾਸਟ।
ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਹੁਣ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਆਹੋ, ਵਧੀਆ।
ਹਾਂਜੀ,
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਕੈਮਰੇ ਕਰ ਦੋ ਥੋੜੇ।
ਭੰਗੜੇ
ਭੰਗੜੇ ਪਾਏ।
ਬਾਅਦ 'ਚ ਇੱਥੇ ਆ ਕੇ ਵੀ ਕੇਕ ਕਟਿੰਗ ਵਗੈਰਾ ਹੋਈ, ਸਾਰਾ ਕੁਝ।
ਪਾ ਕੇ।
ਹੂੰ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ
ਹਾਂਜੀ,
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਹੈ ਕਹਿ ਰਹੇ।
ਕੱਲ ਦੀ ਆ?
ਹਾਂਜੀ ਹਾਂਜੀ,
ਮਤਲਬ ਅੰਮ੍ਰਿਤਸਰ ਕੱਲ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ ਇੰਡੀਆ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ, ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਪੋਡਰੀਅਮ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ।
ਅੱਛਾ, ਅੱਜ ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਭੰਗੜੇ ਪਾ ਕੇ।
ਇੱਥੇ ਆ ਕੇ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਸਭ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ।
ਹੂੰ।
ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ, ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ ਇੰਡੀਆ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰ ਰਹੇ ਆ।
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਪੋਡੀਅਮ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ।
ਅੱਛਾ, ਅੱਜ ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਆਹੋ।
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਕੈਮਰੇ ਕਰਦੇ ਥੋੜੇ।
ਭੰਗੜੇ
ਭੰਗੜੇ ਪਾਏ।
ਬਾਅਦ 'ਚ ਇੱਥੇ ਆ ਗਏ ਤੇ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪਾ ਕੇ।
ਹੂੰ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਸਰ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ ਇੰਡੀਆ ਹੋ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ। ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਫੋਰਟੀਨ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ। ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ ਅੱਜ
ਆਉਣ ਦਾ ਕਦੋਂ ਪੁੱਛੋ।
ਹੋ ਗਿਆ ਬ੍ਰੇਕਫਾਸਟ।
ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਆਹੋ।
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਭੰਗੜੇ
ਭੰਗੜੇ ਪਾਏ।
ਬਾਅਦ 'ਚ ਇੱਥੇ ਆ ਗਏ ਤੇ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪਾ ਕੇ।
ਹੂੰ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ।
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਕਹਿ ਰਹੇ।
ਕੱਲ੍ਹ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ੍ਹ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ੍ਹ ਇੰਡੀਆ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰਦੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ, ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ, ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਫੋਰਟੀਨ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
Okay, ਕੋਈ ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬਤੂ।
ਹਾਂਜੀ ਹਾਂਜੀ, ਮੈਂ ਤੇ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?
ਹਾਂਜੀ ਹਾਂਜੀ,
ਅੱਛਾ ਅੱਜ
ਆਉਣ ਦਾ ਕਦੋਂ ਪੁੱਛੋ।
ਹੋ ਗਿਆ ਬ੍ਰੇਕਫਾਸਟ।
ਅੱਛਾ ਅੱਜ ਫ੍ਰੀ ਜੇ ਹੋਏ ਹੋਣੇ, ਰਿਲੈਕਸ ਜੇ ਹੋਏ ਹੋਣੇ ਅੱਜ।
ਹਾਂਜੀ ਹਾਂਜੀ, ਅੱਜ ਫਿਰ ਟਾਈਮ ਹੀ ਏਦਾਂ ਦਾ ਚੱਲ ਰਿਹਾ।
ਕਿੱਦਾਂ ਫਿਰ ਸੈਲੀਬ੍ਰੇਸ਼ਨਸ ਕਿੱਦਾਂ ਹੋਈਆਂ ਕੱਲ?
ਆਹੋ, ਵਧੀਆ।
ਹਾਂਜੀ।
ਕੱਲ ਕਿੱਦਾਂ ਸੈਲੀਬ੍ਰੇਟ ਕੀਤਾ?
ਸੈਲੀਬ੍ਰੇਟ ਬਹੁਤ ਜੀ, ਜਦੋਂ ਮਤਲਬ ਜਿੱਤਣ ਤੋਂ ਬਾਅਦ ਹੀ ਵੇਖੇ ਹੋਣਾ ਆਲਰੇਡੀ ਟੀਵੀ ਤੇ।
ਕੈਮਰੇ ਕਰ ਥੋੜੇ।
ਭੰਗੜੇ
ਭੰਗੜੇ ਪਾਏ।
ਬਾਅਦ 'ਚ ਇੱਥੇ ਆ ਗਏ ਤੇ ਕੇਕ ਕਟਿੰਗ ਵਗੈਰਾ ਹੋਈ ਸਾਰਾ ਕੁਝ।
ਪਾ ਕੇ।
ਨਹੀਂ ਕੀਤੇ ਯਾਰ, ਚੁੱਕ ਲੈ।
ਹੂੰ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਸੀ?
ਹਾਂਜੀ ਹਾਂਜੀ, ਪੀਐਮ ਸਾਹਿਬ ਦਾ ਵੀ ਆਇਆ ਹੈ ਫੋਨ, ਉਹਨਾਂ ਵੀ ਕੰਗ੍ਰੈਚੁਲੇਸ਼ਨ ਕੀਤਾ ਸਾਰਿਆਂ ਨੂੰ, ਵਧੀਆ ਮੋਟੀਵੇਟ ਕੀਤਾ ਸਾਰਿਆਂ ਨੂੰ।
ਹੂੰ।
ਹਾਂਜੀ।
ਕਦੋਂ ਵਾਪਸੀ?
ਵਾਪਸੀ ਜ਼ਿਆਦਾਤਰ ਮਤਲਬ ਮੋਸਟਲੀ ਕੱਲ੍ਹ ਦੀ ਆ ਕਹਿ ਰਹੇ।
ਕੱਲ੍ਹ ਦੀ ਆ?
ਹਾਂਜੀ ਹਾਂਜੀ।
ਮਤਲਬ ਅੰਮ੍ਰਿਤਸਰ ਕੱਲ੍ਹ ਹੀ ਆ ਜਾਓਗੇ ਕਿ ਪਰਸੋਂ ਆਓਗੇ ਫਿਰ?
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਨਫਰਮ, ਸ਼ਾਮ ਤੱਕ ਉਹ ਵੀ ਕਨਫਰਮ ਹੋ ਜਾਊ ਤਾਂ ਕੱਲ੍ਹ ਇੰਡੀਆ ਆ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਆ ਫਿਰ। ਕੋਈ ਖਾਸ ਮੈਸੇਜ? ਸਾਰਾ ਦੇਸ਼ ਤੁਹਾਡੇ ਤੇ ਬਹੁਤ ਮਾਣ ਕਰ ਰਿਹਾ ਹੈ, ਬੜੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜਿੱਤ ਹੈ ਲਗਾਤਾਰ ਦੋ ਓਲੰਪਿਕਸ ਦੇ ਵਿੱਚ।
ਹਾਂਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਇਸ ਵਾਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਦਿਖਾਈ ਸਾਰਿਆਂ ਨੇ। ਜਦ ਅਸੀਂ ਦੇਖਦੇ ਹਾਂ ਮਤਲਬ ਕਿ ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਇੰਨੇ ਲੋਕ ਹਾਕੀ ਨੂੰ ਇੰਨਾ ਪਿਆਰ ਕਰਦੇ ਨੇ। ਸੋ ਇੱਕ ਬਹੁਤ ਹੀ ਮਤਲਬ ਪ੍ਰਾਊਡ ਮੂਮੈਂਟ ਹੁੰਦਾ ਇੱਕ ਐਵਰੀ ਹਾਕੀ ਪਲੇਅਰ ਲਈ ਕਿ ਹਾਕੀ ਨੂੰ ਸਾਰੇ ਸਪੋਰਟ ਕਰ ਰਹੇ ਆ। ਬੜਾ ਵਧੀਆ ਲੱਗਾ ਤੇ
ਸ਼ਮਸ਼ੇਰ, ਇੱਕ ਟਾਈਮ ਸੀਗਾ, ਇੱਕ ਟਾਈਮ ਦਬਦਬਾ ਸੀ, ਸਰਦਾਰੀ ਸੀ ਇੰਡੀਆ ਦੀ। ਲੱਗਦਾ ਕਿ ਉਹੀ ਸੁਨਹਿਰੀ ਯੁੱਗ ਵਾਪਸ ਆ ਰਿਹਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ। ਹੁਣ ਸੁਨਹਿਰੀ ਯੁੱਗ ਮੈਨੂੰ ਲੱਗਦਾ ਕਿ ਵਾਪਸ ਆ ਗਿਆ ਹੈ ਆਲਰੇਡੀ। ਜਿੱਦਾਂ ਆਪਾਂ back to back bronze medal ਜਿੱਤੇ ਨੇ, ਮਤਲਬ ਫੋਰਟੀਨ ਫਿਨਿਸ਼ ਕੀਤਾ, ਬੈਕ ਟੂ ਬੈਕ ਮੈਡਲਸ ਆ ਆਪਣਾ ਓਲੰਪਿਕਸ 'ਚ, ਤੇ ਇੱਕ ਬਹੁਤ ਹੀ ਮਤਲਬ ਕਿ ਇੱਕ ਪ੍ਰਾਊਡ ਵਾਲੀ ਮੂਮੈਂਟ ਆ ਹਰ ਇੱਕ ਇੰਡੀਅਨ ਲਈ, ਸਾਰਿਆਂ ਲਈ, ਸਾਰੇ ਪੰਜਾਬ ਵਾਸੀਆਂ ਲਈ। ਤੇ ਸੁਨਹਿਰੀ ਯੁੱਗ ਜ਼ਰੂਰ ਵਾਪਸ ਆਊਗਾ, ਅੱਗੇ ਹੋਰ ਮਿਹਨਤ ਕਰਾਂਗੇ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, thank you, thank you.
Okay, ਪਤਾ ਗੱਲ ਕਰ।
ਹਾਂਜੀ ਹਾਂਜੀ।
ਹਾਂਜੀ ਬੁੱਧੂ।
ਹਾਂਜੀ ਹਾਂਜੀ, ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਸਾਰੇ।
ਹਾਂਜੀ, ਕਰ ਲਿਆ ਬ੍ਰੇਕਫਾਸਟ?